ਬਾਬਾ ਜੀ, ਜੀ ਆਇਆਂ ਨੂੰ ਕਹਿੰਦੇ ਤੁਹਾਨੂੰ। ਤੁਸੀਂ ਫੱਕਰ ਬੰਦੇ ਹੋ।
ਬਾਬੇ ਨੂੰ ਫੋਨ ਨੰਬਰ ਦੇ ਰਿਹਾ ਵੀ 7-8 ਤਰੀਕ ਕਾ ਮੇਰਾ ਸ਼ੂਟ ਹੈ ਨਵੰਬਰ ਕਾ, 10 ਤਰੀਕ ਨੂੰ ਮੈਨੂੰ ਫੋਨ ਲਾ ਲਈ ਓ ਬਾਬਾ, ਤੈਨੂੰ ਮੈਂ ਆਪਣੀ ਮਾਲਾ ਦੇ ਦੂੰਗਾ ਓ ਬਾਬਾ। ਸਾਲੀ ਕਲੈਣੀ 7-8 ਤਰੀਕ ਹੀ ਨਹੀਂ ਆਈ ਆ ਮਿੱਤਰ, 7-8 ਤਰੀਕ ਹੀ ਨਹੀਂ ਆਈ ਆ, ਬੰਦੇ ਕਾ ਕਿੰਨਾ ਚਾਅ ਤਾ ਰਿਹਾ ਬਾਈ।
ਬਾਬਾ ਜੀ, ਜੀ ਆਇਆਂ ਨੂੰ ਕਹਿੰਦੇ ਤੁਹਾਨੂੰ। ਤੁਸੀਂ ਫੱਕਰ ਬੰਦੇ ਹੋ, ਬਹੁਤ ਚੰਗਾ ਲੱਗਿਆ। ਇਹ ਮੈਨੂੰ ਪਰ ਦੇ ਦਿਓ, ਪਾ ਕੇ ਵਿਖਾ ਦਿਓ ਇੱਕ ਵਾਰੀ ਤੁਸੀਂ ਮਾੜੀ, ਪਰ ਮੈਨੂੰ ਚਾਹੀਦੀ ਆ ਇਹ, ਮੈਂ ਗਾਣੇ 'ਚ। ਕੌਫੀ ਪੀਓਗੇ?
ਨਹੀਂ ਜੀ, ਮੇਰੇ ਸਾਹਿਬ ਜੀ।
ਸੱਚੀ ਕਸਮੀ ਗੱਲ ਹੈ, ਬਹੁਤ ਜਚਿਆ ਈ ਕੰਮ। ਮੇਰਾ ਨਾ ਸ਼ੂਟ ਆ ਕਿੰਨੀ ਤਰੀਕ ਦਾ?
ਆਪਣਾ ਸ਼ੂਟ ਬਸ
7-8 ਤਰੀਕ ਤੱਕ ਨਵੰਬਰ 'ਚ, ਤੇ ਉਸ ਤੋਂ ਬਾਅਦ ਜੇ ਤੁਹਾਨੂੰ ਦੇ ਦੇਣੀ ਹੈ। ਲਵਰ ਨੰਬਰ ਮੈਂ ਦਿੰਦਾ, ਮੈਨੂੰ ਫੋਨ ਲਾ ਲਿਓ ਤੁਸੀਂ 17 ਤਰੀਕ, 10 ਤਰੀਕ ਤੋਂ ਬਾਅਦ ਨਵੰਬਰ ਨੂੰ। ਫਿਰ ਆਹ ਲੈ ਜਾਓ, ਆਹ ਵੀ ਲੈ ਜਾਓ ਭਾਵੇਂ ਆਹ।